ਜਾਂ ਬੀਬੀ ਇੰਦਰਾ ਨੇ ਸਿੱਖਾਂ ਨੂੰ ਮੱਛਰਾਂ ਵਾਂਗ ਮਸਲ ਕੇ ਰੱਖਿਆ ਸੀ, ਇਹਨਾਂ ਨੂੰ ਅੱਜ ਐਮਪੀ ਬਣਾਇਆ, ਉਹ ਉਹਨਾਂ ਦੀ ਚਾਪਲੂਸੀ ਕਰਨ ਵਾਲੀ ਪਾਰਟੀ ਨੇ।
ਜੀ। ਓਕੇ।
ਅਸੀਂ ਪਹਿਲਾਂ ਹੀ ਕਿਹਾ ਸੀ ਵੀ ਇਹਦੇ ਸੱਚਮੁੱਚ ਛਿੱਤਰ ਪੈਣੇ ਆ। ਸਾਡੀ ਭੈਣ ਨੇ ਬਹੁਤ ਬਹਾਦਰੀ ਦਿਖਾਈ।
ਬੇਅਕਲੀ ਕੰਗਣਾ ਏ, ਭੂਸਰੀ ਛਿੱਤਰ ਭਾਲਦੀ ਫਿਰਦੀ। ਤੂੰ ਕੰਗਣਾ ਸੋਚ ਲੈਣੀ ਜੇ ਤੂੰ ਇੰਦਰਾ ਬਣਨਾ ਚਾਹੁੰਦੀ। ਸਤਵੰਤ ਬੇਅੰਤ ਸਿੰਘ ਦੀ ਜੋੜੀ ਆਊ ਜੈਕਾਰੇ ਲਾਉਂਦੀ।
ਜਦੋਂ ਕੋਈ ਵੀ ਮਸਲਾ ਭਖਦਾ ਏ, ਸੱਚ ਤੇ ਪਹਿਰਾ ਦੇਣ ਦਾ ਜੋ ਡਿਊਟੀ ਸਾਡੀ ਬਾਬੇ ਨਾਨਕ ਨੇ ਲਾਈ ਹੈ, ਅਸੀਂ ਉਹਨੂੰ ਨਿਭਾਉਣ ਦਾ ਯਤਨ ਕਰਦੇ ਹਾਂ ਕਿ ਜਿਹੜੇ ਪਖੰਡੀ ਸਾਧਾਂ ਤੇ ਅਸੀਂ ਖੁੱਲ੍ਹ ਕੇ ਬੋਲਦੇ ਹਾਂ, ਉਹਨਾਂ ਤੇ ਨਾ ਬੋਲਿਓ।
ਜੀ। ਹੂੰ
ਅਸੀਂ ਉਹਨੂੰ ਜਵਾਬ ਦਿੱਤਾ ਸੀ ਕਿ ਤੂੰ ਅੱਜ ਤੀਕ ਮਾਂ ਬੋਲੀ ਦੇ ਨਾਂ ਤੇ ਪੈਸੇ ਇਕੱਠੇ ਕੀਤੇ ਆ, ਪੰਜਾਬੀ ਦੇ ਨਾਂ ਤੇ ਤੂੰ ਸਾਰਿਆਂ ਤੋਂ ਪੈਸੇ ਬਟੋਰਦਾ ਰਿਹਾ, ਤੇਰਾ ਸਤਿਕਾਰ ਲੋਕ ਕਰਦੇ ਰਹੇ, ਪਰ ਕਦੇ ਵੀ ਮਾਂ ਦੀ ਥਾਂ ਮਾਸੀ ਨਹੀਂ ਲੈ ਸਕਦਾ।
ਹੂੰ ਬਿਲਕੁਲ।
ਭਣਿਆਰੇ ਵਾਲਾ ਇੱਕ ਪਖੰਡੀ ਸਾਧ ਚੜ੍ਹਾਈ ਕਰਦਾ ਸੀ, ਨਰਕਾਂ ਨੂੰ ਗਿਆ ਉਹ।
ਹਾਂ ਬਿਲਕੁਲ, ਹਾਂਜੀ ਹਾਂਜੀ
ਨਾ ਹੀ ਰਾਗੀ ਸਿੰਘ ਆਪਣੇ ਬੱਚਿਆਂ ਨੂੰ ਰਾਗੀ ਬਣਾਉਣ ਲਈ ਤਿਆਰ ਆ, ਢਾਡੀ ਕਵੀਸ਼ਰ ਆਪਣੇ ਬੱਚਿਆਂ ਨੂੰ ਇਸ ਲਾਈਨ 'ਚ ਪਾਉਣ ਲਈ ਤਿਆਰ।
ਬਿਲਕੁਲ ਜੀ। Pno Media Group ਦੇ ਨਾਲ ਜੁੜੇ ਸਾਰੇ ਸੱਜਣਾਂ ਨੂੰ ਸਤਿ ਸ੍ਰੀ ਅਕਾਲ। ਅੱਜ ਫੇਰ ਪੇਸ਼ ਹੋਏ ਹਾਂ ਜੀ ਪ੍ਰੋਗਰਾਮ ਢਾਡੀ ਵਿਰਸਾ ਲੈ ਕੇ, ਅਤੇ ਅਸੀਂ ਅੱਜ ਪਹੁੰਚੇ ਹੋਏ ਹਾਂ ਪਿੰਡ ਸਮਾਲਸਰ, ਜਿਹੜਾ ਬਾਘੇ ਪੁਰਾਣੇ ਦੇ ਬਿਲਕੁਲ ਨਾਲ ਹੀ ਹੈ, ਤੇ ਉੱਥੋਂ ਦੇ ਮੰਨੀ ਪਰਮੰਨੀ ਹਸਤੀ, ਉਹਨਾਂ ਦਾ ਨਾਮ ਲਈਏ ਤਾਂ ਸਾਰਿਆਂ ਨੂੰ ਪਤਾ ਲੱਗ ਜਾਂਦਾ ਹੈ ਕਿ ਕੌਣ ਨੇ, ਕਿਉਂਕਿ ਅੱਜ ਦੇ ਦਿਨਾਂ ਦੇ ਵਿੱਚ ਅਤੇ ਪੁਰਾਣੇ ਦਿਨਾਂ ਦੇ ਵਿੱਚ ਕਾਫੀ ਚਰਚਾ ਦੇ ਵਿੱਚ ਨੇ। ਤੁਹਾਨੂੰ ਪਤਾ ਹੀ ਹੋਣਾ ਕਿ ਕੰਗਣਾ ਦੇ ਵਿਵਾਦ ਦੇ ਵਿੱਚ ਇੱਕ ਢਾਡੀ ਵਾਰ ਆਈ ਸੀਗੀ ਤੇ ਉਹਨਾਂ ਦੇ ਜਿਹੜੇ ਮੇਨ ਪ੍ਰਚਾਰਕ ਨੇ veerpal kaur khalsa ਜੀ, ਜਿਹੜੇ ਕਿ ਆਪਣੇ ਇਲਾਕੇ ਦੇ ਵਿੱਚ ਕਾਫੀ ਫੇਮਸ ਹਨ। ਆਓ ਜਾਣਦੇ ਹਾਂ ਢਾਡੀ ਕਲਾ ਦੇ ਖੇਤਰ ਦੇ ਵਿੱਚ ਉਹਨਾਂ ਦਾ ਕੀ ਰੋਲ ਹੈ ਅਤੇ ਉਹਨਾਂ ਦੀ ਜੀਵਨੀ ਬਾਰੇ। ਆਓ ਕਰਦੇ ਹਾਂ ਉਹਨਾਂ ਨਾਲ ਗੱਲਾਂ। ਭੈਣ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ,
ਭੈਣ ਜੀ, ਸਵਾਗਤ ਹੈ ਜੀ ਸਾਡੇ ਪ੍ਰੋਗਰਾਮ ਦੇ ਵਿੱਚ ਤੁਹਾਡਾ।
ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਾਨੂੰ ਇਸ ਲਾਇਕ ਸਮਝਿਆ।
ਜੀ ਭੈਣ ਜੀ, ਸਵਾਲਾਂ ਦਾ ਸਿਲਸਿਲਾ ਜਾਰੀ ਕਰਨ ਤੋਂ ਪਹਿਲਾਂ ਮੈਂ ਚਾਹੁੰਦਾ ਵੀ ਤੁਸੀਂ ਇੱਕ ਵਾਰੀ ਇੰਟਰੋਡਕਸ਼ਨ ਜ਼ਰੂਰ ਸਾਡੇ ਦਰਸ਼ਕਾਂ ਨੂੰ ਦਿਓ ਕਿ ਕਿਹੜੇ ਜਥੇ ਨਾਲ ਤੁਸੀਂ ਕੰਮ ਕਰ ਰਹੇ ਹੋ ਤੇ ਮੌਜੂਦਾ ਜਿਹੜਾ ਤੁਹਾਡਾ ਗਾਣਾ ਕਾਫੀ ਚਰਚਾ ਦੇ ਵਿੱਚ ਹੈ ਤੇ ਉਹਦੇ ਬਾਰੇ ਥੋੜ੍ਹਾ ਸਾਨੂੰ ਜ਼ਰੂਰ ਜਾਣਨਾ ਪਊ।
ਵੀਰ ਜੀ, ਮੈਂ ਇਸ ਵਕਤ ਬੀਬੀ ਵੀਰਪਾਲ ਕੌਰ ਖਾਲਸਾ, ਮੇਰੇ ਆਪਣੇ ਨਾਮ ਤੇ ਮੇਰਾ ਜਥਾ ਚੱਲ ਰਿਹਾ ਬੀਬੀਆਂ ਦਾ dhadi jatha ਸਮਾਲਸਰ ਵਾਲੇ।
ਜੀ।
ਤੇ ਜਿਹੜਾ ਗਾਣਾ ਤੁਸੀਂ ਸੁਣ ਰਹੇ ਹੋ ਅੱਜ kangana ranaut ਬਾਰੇ, ਉਹ ਅੱਜ ਤੋਂ ਅਸੀਂ ਦੋ ਸਾਲ ਪਹਿਲਾਂ ਗਾਇਆ ਸੀ, ਕਿਉਂਕਿ ਉਸ ਵੇਲੇ ਵੀ ਉਸ kangana ranaut ਨੇ ਕਿਸਾਨੀ ਸੰਘਰਸ਼ ਦੇ ਵਿੱਚ ਜਿਹੜੇ ਸਾਡੇ ਕਿਸਾਨ ਵੀਰ ਅੰਨਦਾਤਾ ਆਪਣੇ ਹੱਕਾਂ ਲਈ ਲੜਾਈ ਲੜ ਰਿਹਾ ਸੀ ਤੇ ਉਹਨਾਂ ਦੇ ਪ੍ਰਤੀ ਬੋਲ ਰਹੀ ਸੀ ਕਿ ਇਹ ਦਿਹਾੜੀ ਤੇ ਆਈਆਂ ਬੀਬੀਆਂ ਨੇ ਜਾਂ ਬੀਬੀ ਇੰਦਰਾ ਨੇ ਸਿੱਖਾਂ ਨੂੰ ਮੱਛਰਾਂ ਵਾਂਗ ਮਸਲ ਕੇ ਰੱਖਿਆ ਸੀ, ਬੀਬੀ ਇੰਦਰਾ ਬਹੁਤ ਵਧੀਆ ਸੀ।
ਹਾਂਜੀ। ਅੱਛਾ ਜੀ। ਜੀ। ਹੂੰ ਜੀ।
ਅਸੀਂ ਉਹਨੂੰ ਉਸ ਵੇਲੇ ਜਵਾਬ ਦਿੱਤਾ ਸੀ।
ਅੱਛਾ ਅੱਛਾ।
ਅਸੀਂ ਉਸ ਹੀ ਕਿਹਾ ਸੀ ਵੀ ਇਹਦੀ ਜ਼ਬਾਨ ਕੁਝ ਲੋੜ ਤੋਂ ਜ਼ਿਆਦਾ ਚੱਲ ਰਹੀ ਆ, ਇਹ ਪਾਰਟੀਆਂ ਦੀ ਚਾਪਲੂਸੀ ਦੇ ਵਿੱਚ ਜ਼ਿਆਦਾ ਲੱਗੀ ਹੋਈ ਸੀ, ਕਿਉਂਕਿ ਇਹ ਅਹੁਦੇਦਾਰੀਆਂ ਭਾਲਦੀ ਸੀ।
ਜੀ।
ਇਹਨਾਂ ਨੂੰ ਅੱਜ ਐਮਪੀ ਬਣਾਇਆ, ਉਹ ਉਹਨਾਂ ਦੀ ਚਾਪਲੂਸੀ ਕਰਨ ਵਾਲੀ ਪਾਰਟੀ ਨੇ।
ਓਕੇ।
ਤੇ ਫਿਰ ਅਸੀਂ ਪਹਿਲਾਂ ਹੀ ਕਿਹਾ ਸੀ ਵੀ ਇਹਦੇ ਸੱਚਮੁੱਚ ਛਿੱਤਰ ਪੈਣੇ ਆ, ਕਿਉਂਕਿ ਇਹਦੀ ਜ਼ਬਾਨ ਕੁਝ ਜ਼ਿਆਦਾ ਹੀ ਲੋੜ ਤੋਂ ਚੱਲ ਰਹੀ ਸੀ।
ਅੱਛਾ, ਇਸ ਗਾਣਾ ਪਹਿਲਾਂ ਲਿਖਿਆ ਗਿਆ ਸੀਗਾ,
ਹਾਂਜੀ, ਅੱਜ ਤੋਂ ਦੋ ਸਾਲ ਪਹਿਲਾਂ ਅਸੀਂ ਇਹ ਗਾਣਾ ਲਿਖ, ਹਾਂਜੀ, ਹੁਣ ਉਹ ਉਦੋਂ ਬਾਅਦ ਦੁਬਾਰਾ ਹੁਣ ਜਦੋਂ ਇਹਦੇ ਕੁੱਟ ਪੈ ਗਈ ਤੇ ਸਾਡੀ ਭੈਣ ਨੇ ਬਹੁਤ ਬਹਾਦਰੀ ਦਿਖਾਈ, ਭੈਣ ਕੁਲਵਿੰਦਰ ਕੌਰ ਨੇ, ਤੇ ਫਿਰ ਉਸ ਤੋਂ ਬਾਅਦ ਹੁਣ ਦੁਬਾਰਾ ਚਰਚਾ ਦੇ ਵਿੱਚ ਆਇਆ ਸਾਡਾ ਗਾਣਾ।
ਇਹ ਫਿਰ ਤੁਸੀਂ ਦੁਬਾਰੇ ਰਿਲੀਜ਼ ਕਰਤਾ ਸੋਸ਼ਲ ਮੀਡੀਆ ਦੇ ਉੱਤੇ? ਹਾਂਜੀ ਹਾਂਜੀ ਹਾਂਜੀ। ਅੱਛਾ, ਠੀਕ ਹੈ, ਠੀਕ ਹੈ।
ਹਾਂਜੀ
ਓਕੇ ਭੈਣ ਜੀ, ਸਵਾਲਾਂ ਦਾ ਸਿਲਸਿਲਾ ਚਲੋ ਸ਼ੁਰੂ ਕਰਦੇ ਹਾਂ ਢਾਡੀ ਵਿਰਸੇ ਦੇ ਨਾਲ, ਕਿਉਂਕਿ ਸਾਡਾ ਪ੍ਰੋਗਰਾਮ ਦਾ ਨਾਂ ਹੀ ਢਾਡੀ ਵਿਰਸਾ ਹੈ।
ਹਾਂਜੀ।
ਤੇ ਭੈਣ ਜੀ, ਅਸੀਂ ਪੁੱਛਣਾ ਚਾਹੁੰਦੇ ਹਾਂ ਕਿ ਜਿਹੜੀ ਤੁਹਾਡੀ ਢਾਡੀ ਕਲਾ ਦੇ ਵਿੱਚ ਸ਼ੁਰੂਆਤ ਹੋਈ ਹੈ, ਉਹ ਕਿੱਥੋਂ ਤੇ ਕਦੋਂ ਹੁੰਦੀ ਹੈ?
ਅਸੀਂ ਅੱਜ ਤੋਂ ਦੋ ਹਜ਼ਾਰ ਪੰਜ ਦੇ ਵਿੱਚ ਪੜ੍ਹਦਿਆਂ ਸਮੇਂ ਢਾਡੀ ਜਥੇ ਵਾਲੇ ਬੀਬੀਆਂ ਸਾਡੇ ਨਗਰ ਦੇ ਵਿੱਚ ਮੇਰੇ ਪੇਕੇ ਪਿੰਡ ਰੌਂਤੇ ਆਇਆ ਕਰਦੇ ਸੀ ਜਥੇ।
ਜੀ।
ਉਹਨਾਂ ਨੂੰ ਦੇਖ ਕੇ ਆਪਦੇ ਮਨ ਅੰਦਰ ਚਾਅ ਉਤਸ਼ਾਹ ਜਾਗਿਆ ਕਿ ਅਸੀਂ ਵੀ ਇਹਨਾਂ ਦੇ ਨਾਲ ਗਾਈਏ, ਸੇਵਾ ਕਰੀਏ। ਅਤੇ ਫਿਰ ਉਸ ਵੇਲੇ ਮੋਗੇ ਦੇ ਸੀਗੇ ਗੁਰਚਰਨ ਸਿੰਘ ਜੀ ਜੱਸਲ, ਉਹਨਾਂ ਦੇ ਜਥੇ ਦੇ ਨਾਲ ਮੈਂ ਸ਼ੁਰੂਆਤ ਕੀਤੀ।
ਅੱਛਾ,
ਉਸ ਤੋਂ ਬਾਅਦ ਬਸ ਢਾਡੀ ਲਾਈਨ ਦੇ ਵਿੱਚ ਗਾਉਣਾ ਸ਼ੁਰੂ ਕੀਤਾ ਢੱਡ ਦੇ ਨਾਲ।
ਪਹਿਲਾਂ ਤੁਸੀਂ ਸਾਈਡ ਤੇ ਗਾਉਂਦੇ ਸੀ
ਹਾਂਜੀ, ਪਹਿਲਾਂ ਮੈਂ ਗਾਉਂਦੀ ਰਹੀ ਹਾਂ। ਉਸ ਤੋਂ ਬਾਅਦ ਕਾਫੀ ਜਥਿਆਂ ਦੇ ਨਾਲ, ਜਿੱਦਾਂ ਸਾਧੂ ਸਿੰਘ ਧੰਮੂ, ਇਹਨਾਂ ਦੇ ਢਾਡੀ ਜਥੇ ਨਾਲ ਗਾਇਆ, ਅਤੇ ਅਮਰਜੀਤ ਸਿੰਘ ਸਿੱਧਵਾਂ ਕਾਲਜ ਵਾਲੇ।
ਜੀ। ਸਾਧੂ ਸਿੰਘ ਧੰਮੂ ਵੀ ਮੇਰੇ ਖਿਆਲ ਇੱਥੋਂ ਦੇ ਨੇ,
ਹਾਂਜੀ, ਉਹ ਵੀ ਇੱਥੇ ਰਹਿੰਦੇ ਸੀ, ਹੈ ਧੂੜਕੋਟ ਨਗਰ ਦੇ ਸੀ।
ਉਹਨਾਂ ਦੀ ਡੈਥ ਹੋ ਗਈ
ਹਾਂਜੀ, ਉਹਨਾਂ ਦੀ ਡੈਥ ਹੋ ਗਈ। ਉਹਨਾਂ ਦੇ ਜਥੇ ਨਾਲ ਗਾਇਆ।
ਜੀ।
ਅਤੇ ਉਸ ਤੋਂ ਬਾਅਦ ਦੋ ਹਜ਼ਾਰ ਅਠਾਰਾਂ ਦੇ ਵਿੱਚ ਅਸੀਂ ਆਪਣੇ ਮਤਲਬ ਪ੍ਰਚਾਰ ਦੇ ਤੌਰ 'ਤੇ ਸੇਵਾ ਨਿਭਾ ਰਹੇ ਹਾਂ ਜਥੇ ਦੇ ਵਿੱਚ।
ਠੀਕ ਹੈ।
ਦੋ ਹਜ਼ਾਰ ਅਠਾਰਾਂ ਤੋਂ ਆਪਣਾ ਜਥਾ ਅਸੀਂ ਮਤਲਬ ਸ਼ੁਰੂ ਕੀਤਾ ਹੈ।
ਤੁਹਾਡੇ ਵਿਰਸੇ ਦੇ ਵਿੱਚ ਸੀ ਗਾਇਕੀ ਜਾਂ ਤੁਸੀਂ ਵੈਸੇ ਦੇਖ ਕੇ ਸਿੱਖੇ ਹੋ, ਤੇ ਤੁਹਾਡੇ ਉਸਤਾਦ ਕੌਣ ਸੀਗੇ?
ਮੇਰੇ ਉਸਤਾਦ ਜੀ ਗੁਰਚਰਨ ਸਿੰਘ ਜੱਸਲ ਹੀ ਸੀਗੇ, ਜਿਨ੍ਹਾਂ ਨੇ ਮੈਨੂੰ ਇਸ ਲਾਈਨ ਦੇ ਵਿੱਚ ਪਾਇਆ।
ਠੀਕ ਹੈ,
ਅਤੇ ਸਾਡੇ ਨਹੀਂ ਵੈਸੇ ਵੀ ਜੀ ਵਿਰਸੇ ਵਿੱਚ ਨਹੀਂ, ਇਹ ਤਾਂ ਕੁਦਰਤ ਵੱਲੋਂ ਹੀ ਗੋਡ ਗਿਫਟ ਕਹਿ ਦਈਏ, ਪਰਮਾਤਮਾ ਨੇ ਕਿਰਪਾ ਕੀਤੀ ਅਤੇ ਆਪਣੇ ਲੜ ਲਾ ਲਿਆ ਸਾਨੂੰ।
ਠੀਕ। ਅੱਛਾ, ਠੀਕ ਹੈ ਜੀ। ਹੁਣ ਤੁਸੀਂ ਬਤੌਰ ਜਿਹੜੇ ਆ ਇੱਕ ਪ੍ਰਚਾਰਕ ਦੇ ਨਾਂ ਤੇ ਤੁਸੀਂ ਸੇਵਾ ਨਿਭਾ ਰਹੇ ਹੋ।
ਹਾਂਜੀ, ਇਸ ਵੇਲੇ ਮੈਂ ਪ੍ਰਚਾਰ ਦੇ ਤੌਰ 'ਤੇ ਸੇਵਾ ਨਿਭਾ ਰਹੀ ਹਾਂ ਆਪਣੇ ਜਥੇ ਦੇ ਵਿੱਚ।
ਠੀਕ ਹੈ
ਹਾਂਜੀ, ਮੇਰੇ ਨਾਲ ਢਾਡੀ ਜਥੇ ਦੇ ਵਿੱਚ ਸਾਥ ਦੇ ਰਹੀਆਂ ਬੀਬੀਆਂ, ਬੀਬੀ ਲਵਲੀਨ ਕੌਰ, ਬੀਬੀ ਹੁਸਨਪ੍ਰੀਤ ਕੌਰ ਅਤੇ ਸਰੰਗੀ ਵਾਦਕ ਨੇ ਬਾਈ ਰੇਸ਼ਮ ਸਿੰਘ ਜੀ ਨਗਰ ਬੰਦ ਡੋੜ ਤੋਂ।
ਜੀ। ਅੱਛਾ
ਅਤੇ ਸਾਡਾ ਜਥਾ ਜਥਾ ਇਸ ਵਕਤ ਵਾਹਿਗੁਰੂ ਦੀ ਕਿਰਪਾ ਨਾਲ, ਰਹਿਮਤ ਨਾਲ ਬਹੁਤ ਵਧੀਆ ਚੜ੍ਹਦੀ ਕਲਾ ਚੱਲ ਰਿਹਾ ਹੈ। ਅਤੇ ਥੋੜ੍ਹੇ ਕੁ ਦਿਨ ਪਹਿਲਾਂ ਹੀ ਅਸੀਂ ਫਰਵਰੀ ਦੀ ਵੀਹ ਤਰੀਕ ਨੂੰ ਵਾਪਸ ਆਏ ਹਾਂ ਹਾਂਗਕਾਂਗ ਦਾ ਟੂਰ ਲਾ ਕੇ dhadi jatha.
ਅੱਛਾ
ਹਾਂਜੀ, ਸੰਗਤਾਂ ਨੇ ਬੜਾ ਪ੍ਰੇਮ ਪਿਆਰ, ਜਿੱਥੇ ਇੱਥੇ ਮਾਣ ਸਤਿਕਾਰ ਜਥਿਆਂ ਨੂੰ ਬਖਸ਼ ਰਹੀਆਂ ਸੰਗਤਾਂ, ਬਾਹਰਲੇ ਮੁਲਕਾਂ ਦੇ ਵਿੱਚ ਬੜਾ ਮਾਣ ਸਤਿਕਾਰ ਬਖਸ਼ਿਆ ਜਥੇ।
ਜੀ। ਹੋਰ ਕਿੱਥੇ ਕਿੱਥੇ ਤੁਸੀਂ ਜਾ ਕੇ ਹੋ ਦੂਰ ਨੇੜੇ ਟੂਰ ਦੇ ਵਿੱਚ ਇੱਥੇ ਢਾਡੀ ਕਲਾ ਦੇ ਵਿੱਚ?
ਹਾਂਜੀ, ਵੈਸੇ ਤਾਂ ਆਪਣੇ ਲੱਗਦਾ ਨਹੀਂ ਕਿ ਕੋਈ ਇਹੋ ਜਿਹਾ ਕੋਨਾ ਬਚਿਆ ਹੋਊਗਾ ਜਿੱਥੇ ਨਹੀਂ ਗਏ।
ਅੱਛਾ,
ਵਾਹਿਗੁਰੂ ਦੀ ਕਿਰਪਾ ਨਾਲ ਤਕਰੀਬਨ ਸਾਰੇ ਪਾਸੇ ਜਾ ਆਏ ਆ।
ਇੰਡੀਆ ਦੇ ਵਿੱਚ ਤਾਂ ਤੁਸੀਂ ਕਾਫੀ, ਤੇ ਹੁਣ ਜਿਹੜਾ ਫੋਰਨ ਦਾ ਟੂਰ ਹੈ ਇਹੀ ਕੱਢਿਆ ਜਾਂ ਪਹਿਲਾਂ ਵੀ ਗਏ ਹੋ?
ਹਾਂਜੀ ਹਾਂਜੀ, ਵਿਦੇਸ਼ਾਂ 'ਚ। ਹਾਂਜੀ, ਨਹੀਂ, ਫੋਰਨ ਦਾ ਹਜੇ ਸਾਡਾ ਹਾਂਗਕਾਂਗ ਦਾ ਟੂਰ ਹੀ ਲੱਗਾ।
ਠੀਕ ਹੈ।
ਹਾਂਜੀ, ਵਾਹ ਵਾਹਿਗੁਰੂ ਕਿਰਪਾ ਕਰਨਗੇ, ਜਿੱਥੋਂ ਦਾ ਦਾਣਾ ਪਾਣੀ ਲਿਖਿਆ ਹੋਇਆ ਜ਼ਰੂਰ ਸੱਚੇ ਪਾਤਸ਼ਾਹ ਕਿਰਪਾ ਕਰਨ।
ਹੋਰ ਤੁਸੀਂ ਤੇ ਢਾਡੀ ਕਲਾ ਦੇ ਵਿੱਚ ਕੋਈ ਐਕਟੀਵਿਟੀ ਕਰ ਰਹੇ ਹੋ? ਕੁਝ ਮੈਂ ਸੁਣਿਆ ਵੀ ਤੁਸੀਂ ਕੁਝ ਲਿਖ ਵੀ ਰਹੇ ਹੋ।
ਹਾਂਜੀ ਵੀਰ ਜੀ, ਇੱਦਾਂ ਹੁੰਦਾ ਏ ਜਦੋਂ ਕੋਈ ਵੀ ਮਸਲਾ ਭਖਦਾ ਏ, ਸੱਚ ਤੇ ਪਹਿਰਾ ਦੇਣ ਦਾ ਜੋ ਡਿਊਟੀ ਸਾਡੀ ਬਾਬੇ ਨਾਨਕ ਨੇ ਲਾਈ ਹੈ, ਅਸੀਂ ਉਹਨੂੰ ਨਿਭਾਉਣ ਦਾ ਯਤਨ ਕਰਦੇ ਹਾਂ।
ਜੀ।
ਕੋਈ ਵੀ ਮਸਲਾ ਉੱਠਦਾ ਏ, ਉਸ ਮਸਲੇ ਨੂੰ, ਉਸ ਵਿਸ਼ੇ ਨੂੰ ਛੂਹਣ ਦਾ ਯਤਨ ਕਰਦੇ ਹਾਂ।
ਜੀ।
ਸਾਡੇ ਗਿਆਨੀ ਜੀ ਮੱਖਣ ਸਿੰਘ ਮੁਸਾਫਰ ਜੋ ਹਰ ਸਮੇਂ ਦੇ ਨਿਆਗਤ ਨੂੰ ਸਮਝਦੇ ਆ, ਹਰ ਲੋੜ ਅਨੁਸਾਰ ਕਵਿਤਾ ਲਿਖਦੇ ਨੇ ਤੇ ਅਸੀਂ ਉਸ ਕਵਿਤਾ ਨੂੰ ਗਾ ਕੇ ਸੰਗਤਾਂ ਦੇ ਵਿੱਚ ਪੇਸ਼ ਕਰਨ ਦਾ ਯਤਨ ਕਰਦੇ
ਠੀਕ। ਤੁਸੀਂ ਨਾਮ ਲਿਆ ਮੱਖਣ ਸਿੰਘ ਮੁਸਾਫਰ, ਇਹ ਤੁਹਾਡੇ ਹਸਬੰਡ ਨੇ?
ਹਾਂ। ਹਾਂਜੀ ਹਾਂਜੀ, ਮੇਰੇ ਹਸਬੈਂਡ ਨੇ।
ਓਕੇ। ਮੱਖਣ ਸਿੰਘ ਮੁਸਾਫਰ ਜੀ ਦੇ ਲਿਖੇ ਹੋਏ ਗਾਣੇ ਗਾਉਣੇ ਜਾਂ ਹੋਰ ਵੀ ਕੋਈ?
ਹਾਂਜੀ, ਤਕਰੀਬਨ ਸਾਡੇ ਆਪਣੇ ਲਿਖੇ ਹੋਏ ਉਹਨਾਂ ਦੇ ਅਸੀਂ ਕਵਿਤਾ ਗਾਉਂਦੇ ਹਾਂ ਤੇ ਬਾਕੀ ਜਿੱਦਾਂ ਸਮੇਂ ਦੀ ਨਿਜਾਕਤ ਨੂੰ ਤਾਂ ਵੈਸੇ ਮੈਨੂੰ ਨਹੀਂ ਲੱਗਦਾ ਕਿ ਸਾਡੇ ਤੋਂ ਇਹ ਜਿੱਦਾਂ ਲਿਖ ਦਿੰਦੇ ਆ ਤੇ ਉਹ ਉੱਦਾਂ ਅਸੀਂ ਗਾਉਣ ਦਾ ਯਤਨ ਕਰੀਦਾ।
ਅੱਛਾ, ਠੀਕ ਹੈ। ਹੋਰ ਵੀ ਤੁਸੀਂ ਯਾਨੀ ਕਿ ਪ੍ਰਚਾਰਕਾਂ ਨੂੰ ਗਾਇਆ ਜਾਂ ਇਹ ਇਹਨਾਂ ਨੂੰ?
ਹਾਂਜੀ, ਜਿੱਦਾਂ ਸਟੇਜ 'ਤੇ ਗਾਉਣੇ ਉਦੋਂ ਪ੍ਰਚਾਰਕਾਂ ਦੀਆਂ ਜਿੱਦਾਂ ਲਿਖਤਾਂ, ਜਿਵੇਂ ਤੂਫਾਨ ਮੁਖਤਿਆਰ ਸਿੰਘ ਤੂਫਾਨ ਬੀਹਲਾ, ਉਹਨਾਂ ਦੇ ਪ੍ਰਸੰਗ ਗਾਈਦੇ ਆ।
ਠੀਕ ਹੈ।
ਜ਼ਿਆਦਾਤਰ ਅਸੀਂ ਆਪਣੇ ਪ੍ਰਸੰਗ ਹੀ ਗਾਈਦੇ ਆ।
ਤੱਤ ਗੁਰਮਤਿ ਨੂੰ ਮੁੱਖ ਰੱਖ ਕੇ ਗਾਉਂਦੇ ਹੋ?
ਹਾਂਜੀ, ਅਸੀਂ ਵਾਹਿਗੁਰੂ ਦੀ ਕਿਰਪਾ ਨਾਲ ਇਹੋ ਸੋਚੀਦਾ ਵੀ ਪਹਿਰਾ ਤੱਤ ਗੁਰਮਤਿ ਅਨੁਸਾਰ ਹੀ ਜਿੰਨਾ ਪ੍ਰਚਾਰ ਹੋ ਸਕੇ ਉਹਨਾਂ, ਜਿੰਨੀ ਕੁ ਕਿਰਪਾ ਸੱਚੇ ਪਾਤਸ਼ਾਹ ਕਰਦੇ ਨੇ, ਉਸ ਅਨੁਸਾਰ ਚੱਲਣ ਦਾ ਯਤਨ ਕਰਦੇ।
ਕਦੇ ਇਹ ਵੀ ਹੋਇਆ ਵੀ ਜਿੱਥੇ ਤੁਸੀਂ ਪ੍ਰੋਗਰਾਮ ਲਾਉਣ ਜਾਓ, ਪ੍ਰਬੰਧਕ ਕਹਿੰਦੇ ਹੁਣ ਵੀ ਆ ਬੀਬਾ ਜੀ ਇਹ ਨਹੀਂ ਗਾਉਣਾ, ਅੱਜ ਹੋਰ ਗਾਓ? ਹਾਲਾਂਕਿ ਕਈ ਵਾਰ ਕੀ ਹੁੰਦਾ ਵੀ ਉਸੇ ਸ਼ਹੀਦਾਂ ਸਿੰਘਾਂ ਦਾ ਜਾਂ ਕਿਸੇ ਦਾ ਵੀ ਦਿਨ ਮਨਾਇਆ ਜਾਂਦਾ ਤੇ ਉਹੀ ਚੀਜ਼ ਗਾਉਣ ਤੋਂ ਕਈ ਵਾਰੀ ਸਾਨੂੰ ਰੋਕਿਆ ਵੀ ਜਾਂਦਾ। ਤੁਹਾਡੇ ਨਾਲ ਐਵੇਂ ਦਾ ਹੋਇਆ ਕਿਤੇ?
ਨਹੀਂ, ਇੱਦਾਂ ਦਾ ਵੀਰ ਜੀ ਵੈਸੇ ਤਾਂ ਨਹੀਂ ਹੋਇਆ। ਵੈਸੇ ਇੱਦਾਂ ਹੁੰਦਾ ਵੀ ਜਦੋਂ ਨਗਰ ਕੀਰਤਨ ਵਗੈਰਾ 'ਤੇ ਜਾਈਦਾ, ਉਦੋਂ ਪਿੰਡਾਂ ਵਾਲੇ ਹੁੰਦਾ ਕਿ ਸਾਡਾ ਭਾਈਚਾਰਾ ਨਾ ਖਰਾਬ ਹੋਵੇ, ਕਿ ਜਿਹੜੇ ਪਖੰਡੀ ਸਾਧਾਂ 'ਤੇ ਅਸੀਂ ਖੁੱਲ੍ਹ ਕੇ ਬੋਲਦੇ ਹਾਂ, ਵੀ ਉਹਨਾਂ 'ਤੇ ਨਾ ਬੋਲਿਓ।
ਹਾਂਜੀ। ਅੱਛਾ,
ਹੋਰ ਸਾਨੂੰ ਕੋਈ ਇੱਦਾਂ ਨਹੀਂ ਵੀ ਜਿੱਦਾਂ ਸ਼ਹੀਦਾਂ ਦੀਆਂ ਵਾਰਾਂ ਅਸੀਂ ਗਾਉਂਦੇ ਹਾਂ, ਉਹ ਪ੍ਰੋਪਰ ਗਾਉਂਦੇ ਹੀ ਰਹੀਦਾ।
ਉਹ ਕਹਿੰਦੇ ਵੀ ਕਰਮ ਕਾਂਡਾਂ ਦੇ ਉੱਤੇ ਬੋਲਣਾ ਨਹੀਂ।
ਕਰਮ ਕਾਂਡਾਂ 'ਤੇ ਹਾਂਜੀ ਕਈ ਵਾਰ ਹੁੰਦਾ ਇਹ ਕਹਿ ਦਿੰਦੇ ਹੈਗੇ, ਕਿਉਂਕਿ ਪਿੰਡਾਂ ਦੇ ਵਿੱਚ ਹੁਣ ਜਿੱਦਾਂ ਹੈਗੇ ਡੇਰੇ ਨਾਲ ਜੁੜੀਆਂ ਹੁੰਦੀਆਂ ਸੰਗਤਾਂ ਨੇ, ਉਹਨਾਂ ਦੀਆਂ ਸੰਗਤਾਂ ਜਿਹੜੀਆਂ ਮਤਲਬ ਵੈਸੇ ਜ਼ਿਆਦਾਤਰ ਤਾਂ ਇੱਦਾਂ ਹੀ ਹੁੰਦਾ ਵੀ ਵਾਹਿਗੁਰੂ ਦੀ ਕਿਰਪਾ ਨਾਲ ਜਿੰਨੇ ਵੀ ਸਾਨੂੰ ਬੁਲਾਉਣ ਵਾਲੇ ਨਗਰਾਂ ਦੇ ਵਿੱਚ ਚੜ੍ਹਦੀ ਕਲਾ ਵਾਲੇ ਸਿੰਘ ਬੁਲਾਉਂਦੇ ਨੇ ਤੇ ਅਸੀਂ ਖੁੱਲ੍ਹ ਕੇ ਜਿੰਨਾ ਵੀ ਮਤਲਬ ਪਖੰਡਵਾਦ ਆ ਉਹਦੇ ਖਿਲਾਫ ਬੋਲਣ ਦਾ ਯਤਨ ਕਰਦੇ ਹਾਂ।
ਜੀ ਜੀ ਹਾਂ, ਠੀਕ ਹੈ। ਯਾਨੀ ਕਿ ਤੁਸੀਂ ਆਪਣੇ ਤੌਰ ਦੇ ਉੱਤੇ ਵੀ ਜਿਹੜੀ ਕਰਮ ਕਾਂਡਾਂ ਦੇ ਉੱਤੇ ਆ, ਉਹ ਤੁਹਾਡੇ ਵੱਲੋਂ ਵੀ ਚੋਟ ਮਾਰੀ ਜਾਂਦੀ ਆ, ਕਿਉਂਕਿ ਲੋੜ ਵੀ ਆ।
ਹਾਂਜੀ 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 ਹਾਂਜੀ
ਕਿਉਂਕਿ ਅੱਜ ਕੱਲ੍ਹ ਦੇ ਪ੍ਰਚਾਰਕ ਦੇਖਿਆ ਜਾਂਦਾ ਵੀ ਜਿੱਥੇ ਕੋਈ ਜਾਂਦਾ, ਜਿਵੇਂ ਗੰਗਾ ਗਏ ਤਾਂ ਗੰਗਾ ਰਾਮ, ਜਮਨਾ ਗਏ ਜਮਨਾ ਰਾਮ, ਐਵੇਂ ਦੀ ਗੱਲ ਵੀ ਹੋ ਜਾਂਦੀ ਹੈ ਕਿ ਸੰਪਰਦਾਵਾਂ ਨੂੰ ਦੇਖ ਕੇ ਉਹਨਾਂ ਦੇ ਮੁਤਾਬਕ ਹੀ ਗਾਇਆ ਜਾਂਦਾ ਜਾਂ ਉਹਨਾਂ ਮੁਤਾਬਕ ਢਲ ਜਾਂਦੇ ਨੇ, ਜਿਹੜੇ ਕਿ ਗੁਰੂ ਗ੍ਰੰਥ ਸਾਹਿਬ ਤੋਂ ਥੋੜ੍ਹਾ ਬਹੁਤਾ ਮੁਨਕਰ ਹੋ ਕੇ ਸਾਈਡ ਤੇ ਵੀ ਚਲੇ ਜਾਂਦੇ ਆ।
ਹਾਂਜੀ ਹਾਂਜੀ।
ਤੁਹਾਡਾ ਕੀ ਕਹਿਣਾ ਉਹਨਾਂ ਬਾਰੇ?
ਇਹ ਬਿਲਕੁਲ ਗਲਤ ਆ ਜੀ। ਜਿਹੜੇ ਗੁਰੂ ਦਾ ਅਸੀਂ ਖਾਂਦੇ ਹਾਂ, ਅਸੀਂ ਉਹਨਾਂ ਦਾ ਜਸ ਗਾਈਏ, ਕਿਉਂਕਿ ਸਾਨੂੰ ਗੁਰੂ ਘਰ ਦੇ ਢਾਡੀ ਹੋਣ ਦਾ ਮਾਣ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੇ ਕਿਰਪਾ ਕਰਕੇ ਸਾਡੇ 'ਤੇ ਸੱਚ ਦਾ ਪ੍ਰਚਾਰ ਕਰਨ ਵਾਸਤੇ ਇਸ ਲਾਈਨ ਦੇ ਵਿੱਚ ਅਸੀਂ ਪਏ ਹਾਂ।
ਤੇ ਜੇਕਰ ਅਸੀਂ ਗੁਰੂ ਦੀ ਗੱਲ ਨੂੰ ਛੱਡ ਕੇ ਕਿਸੇ ਨੂੰ ਖੁਸ਼ ਕਰਨ ਦੇ ਲਈ, ਕਿਸੇ ਬਾਬੇ ਨੂੰ ਖੁਸ਼ ਕਰਨ ਦੇ ਲਈ ਉਹਨਾਂ ਦੀ ਉਸਤਤ ਕਰਦੇ ਹਾਂ, ਤੇ ਫਿਰ ਸਾਡੇ ਵਰਗਾ ਕਿਰਤਕਣ ਕੋਈ ਹੋਰ ਨਹੀਂ ਹੋ ਸਕਦਾ।
ਹੂੰ ਕਦੇ ਵਿਵਾਦਾਂ ਦੇ ਵਿੱਚ ਨਹੀਂ ਪਏ ਕੋਈ? ਤੁਸੀਂ ਕਹਿੰਦੇ ਵੀ ਤੁਸੀਂ ਭਖਦੇ ਮਸਲੇ ਲਈ ਲਿਖਦੇ ਵੀ ਹੋ ਤੇ ਕਦੇ ਕੋਈ ਚੱਕਰ?
ਹੁੰਦਾ ਵੀਰ ਜੀ ਬਹੁਤ ਵਾਰੀ, ਜਿੱਦਾਂ ਕੋਈ ਕਵਿਤਾ ਬੋਲ ਦਈਦੀ ਹੈ ਭਖਦੇ ਮਸਲਿਆਂ ਤੇ, ਬਹੁਤ ਫੋਨ ਆਉਂਦੇ ਹੈਗੇ, ਅਸੀਂ ਇੱਦਾਂ ਤੁਸੀਂ ਐਂ ਬੋਲਿਆ, ਤੁਸੀਂ ਉਹ ਬੋਲਿਆ।
ਹਾਂਜੀ। ਅੱਛਾ।
ਜਿੱਦਾਂ ਹੁਣ ਗੁਰਦਾਸ ਮਾਨ ਤੇ ਅਸੀਂ ਗਾਇਆ ਸੀ ਤੇ ਉਦੋਂ ਵੀ ਬਹੁਤ ਫੋਨ ਆਏ ਉਹਨਾਂ ਦੇ ਚੇਲਿਆਂ ਦੇ, ਤੁਸੀਂ ਗੁਰਦਾਸ ਮਾਨ ਨੂੰ ਇੱਦਾਂ ਕਿਹਾ, ਇੱਦਾਂ ਕਿਹਾ।
ਅੱਛਾ ਜੀ। ਤੁਸੀਂ ਕੀ ਇਹ ਮੈਨੂੰ ਮਾੜਾ ਮਸਲਾ ਦੱਸੋਗੇ ਵੀ ਗੁਰਦਾਸ ਮਾਨ ਤੇ ਕੀ ਚੱਕਰ ਹੋਇਆ ਸੀ, ਕੀ ਹੈ?
ਅਸੀਂ ਗੁਰਦਾਸ ਮਾਨ ਨੇ ਜਿਸ ਵੇਲੇ ਕਿਹਾ ਸੀ ਵੀ ਹਿੰਦੀ ਨੂੰ ਵੀ ਤੁਸੀਂ ਮਾਂ ਭਾਸ਼ਾ ਵਾਲਾ, ਹਾਂ, ਮਾਸੀ ਸਮਝ ਕੇ ਇਹਦਾ ਸਤਿਕਾਰ ਕਰੋ, ਅਸੀਂ ਉਹਨੂੰ ਜਵਾਬ ਦਿੱਤਾ ਸੀ ਕਿ ਤੂੰ ਅੱਜ ਤੀਕ ਮਾਂ ਬੋਲੀ ਦੇ ਨਾਂ ਤੇ ਪੈਸੇ ਇਕੱਠੇ ਕੀਤੇ ਹੈ, ਪੰਜਾਬੀ ਦੇ ਨਾਂ ਤੇ ਤੂੰ ਸਾਰਿਆਂ ਤੋਂ ਪੈਸੇ ਬਟੋਰਦਾ ਰਿਹਾ, ਤੇਰਾ ਸਤਿਕਾਰ ਲੋਕ ਕਰਦੇ ਰਹੇ, ਪਰ ਕਦੇ ਵੀ ਮਾਂ ਦੀ ਥਾਂ ਮਾਸੀ ਨਹੀਂ ਲੈ ਸਕਦੀ।
ਮਾਂ ਮਾਸੀ ਸਮਝ ਓਕੇ। ਹਾਂ। ਹੂੰ ਹੂੰ ਬਿਲਕੁਲ ਬਿਲਕੁਲ।
ਇਸ ਕਰਕੇ ਅਸੀਂ ਉਹਨੂੰ ਜਵਾਬ ਦਿੱਤਾ ਸੀ। ਉਦੋਂ ਬਹੁਤ ਸਾਨੂੰ ਉਹਨਾਂ ਦੇ ਵੀ ਫੋਨ ਆਏ ਕਿ ਤੁਸੀਂ ਇੱਦਾਂ ਗੁਰਦਾਸ ਮਾਨ ਨੂੰ ਬੋਲਿਆ ਏ, ਪਰ ਅਸੀਂ ਕਦੇ ਡਰੇ ਨਹੀਂ।
ਅੱਛਾ। ਗੁਰਦਾਸ ਮਾਨ ਦੀ ਪਾਰਟੀ ਵੱਲੋਂ ਵੀ ਕਦੇ ਕੋਈ ਫੋਨ ਆਇਆ ਵੀ ਸਾਡੇ ਵੀ?
ਹਾਂਜੀ ਹਾਂਜੀ, ਬਹੁਤ ਇੱਦਾਂ ਵੀ ਤੁਸੀਂ ਇੱਦਾਂ ਕੌਣ, ਹਾਂਜੀ।
ਅੱਛਾ, ਵੀ ਇਹ ਕਿਉਂ ਕੀਤਾ?
ਤੇ ਉਸ ਤੋਂ ਬਾਅਦ ਜਿੱਦਾਂ ਹੁਣ ਭਣਿਆਰੇ ਵਾਲਾ ਇੱਕ ਪਖੰਡੀ ਸਾਧ ਚੜ੍ਹਾਈ ਕਰਦਾ ਸੀ, ਨਰਕਾਂ ਨੂੰ ਗਿਆ ਉਹ, ਤੇ ਉਹਦੇ ਮਰਨ ਬਾਅਦ ਵੀ ਅਸੀਂ ਕਵਿਤਾ ਗਾਈ ਸੀ ਕਿ ਭਣਿਆਰਾ ਬਿੱਜੂ ਚੱਲ ਗਿਆ।
ਹਾਂ ਬਿਲਕੁਲ, ਹਾਂਜੀ ਹਾਂਜੀ ਜੀ। ਅੱਛਾ
ਹਾਂਜੀ, ਉਹ ਆਪਣੇ ਆਪ ਨੂੰ ਨੇਕ ਕਲੰਕ ਅਖਵਾਉਂਦਾ ਸੀ, ਇੱਦਾਂ ਦਾ ਕਾਫੀ ਕੁਛ ਆਪਦੇ ਨਾਮ ਦੇ ਨਾਲ ਲਿਖਵਾਈ ਬੈਠਾ ਸੀ।
ਜੀ।
ਅਸੀਂ ਉਹਦੇ ਮਰਨ ਤੋਂ ਬਾਅਦ ਕਵਿਤਾ ਗਾਈ ਸੀ। ਉਹਦੇ ਚੇਲਿਆਂ ਦੇ ਬਹੁਤ ਸਾਨੂੰ ਫੋਨ ਆਏ, ਅਸੀਂ ਤੁਹਾਡੇ ਪਿੰਡ ਤੁਹਾਡੇ ਤੇ ਪਰਚਾ ਕਰਵਾਉਣ ਵਾਸਤੇ ਆ ਰਹੇ ਹਾਂ, ਅਸੀਂ ਇਕੱਠੇ ਹੋ ਕੇ ਆ ਰਹੇ ਹਾਂ।
ਅੱਛਾ। ਅੱਛਾ
ਪਰ ਅਸੀਂ ਕਦੀ ਡਰੇ ਨਹੀਂ, ਅਸੀਂ ਗੁਰੂ ਦੇ ਲੜ ਲੱਗੇ ਹਾਂ ਤੇ ਗੁਰੂ ਨੇ ਕਿਰਪਾ ਕਰਕੇ ਜੋ ਸਾਡੇ ਤੋਂ ਬੁਲਾ ਰਿਹਾ ਅਸੀਂ ਬੋਲ ਰਹੇ ਹਾਂ।
ਜੀ।
ਤੇ ਅਸੀਂ ਉਹਨਾਂ ਨੂੰ ਵੀ ਕਿਹਾ ਸੀ ਕੋਈ ਗੱਲ ਨਹੀਂ, ਤੁਸੀਂ ਆਓ, ਖੁੱਲ੍ਹਾ ਸੱਦਾ ਤੁਹਾਨੂੰ, ਪਰ ਅਸੀਂ ਘਬਰਾਉਣ ਵਾਲੇ ਨਹੀਂ।
ਠੀਕ ਹੈ। ਚੱਲਦੀ ਇਸ ਖੇਤਰ ਦੇ ਵਿੱਚ, ਚੱਲਦੀ ਜੀਵਨ ਦੇ ਵਿੱਚ ਚੱਲਦੀ ਜੀਵਨ ਦੇ ਵਿੱਚ ਕੋਈ ਨਾ ਕੋਈ ਹੋਰ ਮੁਸ਼ਕਲ ਆਈਆਂ ਹੋਣ ਘਰ ਪਰਿਵਾਰ ਵੱਲੋਂ ਜਦੋਂ ਤੁਸੀਂ ਸ਼ੁਰੂਆਤ ਕੀਤੀ ਕਿ ਇਹ ਕੰਮ ਨਹੀਂ ਕਰਨਾ ਜਾਂ ਐਵੇਂ?
ਹਾਂਜੀ। ਨਹੀਂ ਜੀ, ਮੈਨੂੰ ਪਰਿਵਾਰ ਵੱਲੋਂ ਪੂਰਾ ਸਹਿਯੋਗ ਰਿਹਾ ਹੁਣ ਤੱਕ, ਪਿੱਛੇ ਵੀ ਕਦੇ ਨਹੀਂ ਇੱਦਾਂ ਦਾ ਵੀ ਮੈਨੂੰ ਕਿਸੇ ਗੱਲ ਦੀ ਰੁਕਾਵਟ ਹੋਵੇ, ਬਹੁਤ ਸਹਿਯੋਗ ਕਰਕੇ ਹੀ ਅਸੀਂ ਚੱਲ ਰਹੇ ਹਾਂ।
ਜੀ ਜੀ।
ਪਹਿਲਾਂ ਮੈਂ ਢੱਡ 'ਤੇ ਗਾਉਂਦੀ ਰਹੀ ਹਾਂ, ਉਸ ਵੇਲੇ ਵੀ ਕੋਈ ਪ੍ਰੋਬਲਮ ਨਹੀਂ, ਸਾਰਾ ਪਰਿਵਾਰ ਵਧੀਆ ਸਹਿਯੋਗ ਦੇ ਰਿਹਾ ਸੀ। ਹੁਣ ਬ ਬਕਾਇਦਾ ਪ੍ਰਚਾਰਕ ਦੇ ਤੌਰ 'ਤੇ ਡਿਊਟੀ ਨਿਭਾ ਰਹੇ ਹਾਂ, ਹੁਣ ਵੀ ਕੋਈ ਪ੍ਰੋਬਲਮ ਨਹੀਂ, ਵਧੀਆ ਸਾਡੇ ਪਰਿਵਾਰ ਦਾ ਸਾਥ ਕਰਕੇ ਹੀ ਤਾਂ ਤੁਰੇ ਫਿਰਦੇ ਹਾਂ।
ਭੈਣ ਜੀ, ਕਿਤੇ ਨਾ ਕਿਤੇ ਕੀ ਦੇਖਿਆ ਜਾ ਰਿਹਾ ਕਿ ਢਾਡੀ ਕਲਾ ਜਿਹੜੀ ਹੈ ਹੌਲੀ ਹੌਲੀ ਉਹ ਲੁਪਤ ਹੁੰਦੀ ਜਾ ਰਹੀ ਹੈ, ਤੇ ਇਹਨਾਂ ਦੇ ਇਸ ਮਸਲੇ ਦੇ ਉੱਤੇ ਤੁਸੀਂ ਕੀ ਕਹੋਗੇ ਵੀ ਜਿਹੜੀ ਢਾਡੀ ਕਲਾ ਹੈਗੀ ਇਹਨੂੰ ਬਚਾਉਣ ਦੇ ਵਿੱਚ ਕੋਈ ਨਾ ਕੋਈ ਅੱਗੇ ਆਵੇ ਜਾਂ ਕੋਈ ਕੋਈ ਉਪਰਾਲਾ ਕਰ ਰਿਹਾ?
ਹਾਂਜੀ, ਇਹ ਬਹੁਤ ਤੁਸੀਂ ਵਧੀਆ ਸਵਾਲ ਕੀਤਾ, ਅੱਜ ਦਾ ਗੰਭੀਰ ਮਸਲਾ ਬਣ ਚੁੱਕਿਆ ਇਹ।
ਜੀ ਬਿਲਕੁਲ।
ਅੱਜ ਜਦੋਂ ਨਗਰਾਂ ਦੇ ਵਿੱਚ ਸਾਲ ਬਾਅਦ ਇੱਕ ਪ੍ਰੋਗਰਾਮ ਕੀਤਾ ਜਾਂਦਾ ਹਰ ਪਿੰਡਾਂ ਦੇ ਵਿੱਚ, ਤੇ ਉਸ ਵੇਲੇ ਉਦੋਂ ਹੀ ਢਾਡੀਆਂ ਨੂੰ ਬੁਲਾਇਆ ਜਾਂਦਾ ਗੁਰਪੁਰਬ ਦੇ, ਹਾਂਜੀ, ਜਾਂ ਸ਼ਹੀਦੀ ਦਿਹਾੜੇ ਹੋ ਗਏ ਜਾਂ ਗੁਰਪੁਰਬ ਹੋ ਗਏ, ਉਦੋਂ ਬੁਲਾਇਆ ਜਾਂਦਾ।
ਜੀ ਗੁਰਪੁਰਬ ਹੁੰਦੇ ਜਦੋਂ ਸੀਜ਼ਨ ਹੁੰਦੇ। ਹੂੰ
ਤੇ ਜੇਕਰ ਆਹੀ ਹਾਲ ਰਿਹਾ ਤੇ ਨਾ ਤੇ ਗ੍ਰੰਥੀ ਸਿੰਘਾਂ ਦਾ ਤੁਸੀਂ ਦੇਖ ਹੀ ਰਹੇ ਹੋ, ਗ੍ਰੰਥੀ ਸਿੰਘ ਆਪਣੇ ਬੱਚਿਆਂ ਨੂੰ ਗ੍ਰੰਥੀ ਬਣਾਉਣ ਲਈ ਤਿਆਰ ਨਹੀਂ, ਨਹੀਂ, ਨਾ ਹੀ ਰਾਗੀ ਸਿੰਘ ਆਪਣੇ ਬੱਚਿਆਂ ਨੂੰ ਰਾਗੀ ਬਣਾਉਣ ਲਈ ਤਿਆਰ ਆ, ਢਾਡੀ ਕਵੀਸ਼ਰ ਆਪਣੇ ਬੱਚਿਆਂ ਨੂੰ ਇਸ ਲਾਈਨ 'ਚ ਪਾਉਣ ਲਈ ਤਿਆਰ ਨਹੀਂ, ਕਿਉਂਕਿ ਕਰੋਨਾ ਕਾਲ ਵੇਲੇ ਬਹੁਤੇ ਢਾਡੀ, ਤੁਸੀਂ ਇੰਟਰਵਿਊਆਂ ਵੀ ਸੁਣੀਆਂ ਵੀ, ਵਿਚਾਰੇ ਦਿਹਾੜੀਆਂ ਕਰਨ ਲਈ ਮਜਬੂਰ ਹੋ ਗਏ, ਕਿਸੇ ਨੇ ਸਾਰ ਨਹੀਂ ਲਈ।
ਹਾਂ, ਮਾੜਾ ਜੀ, ਕੋਈ ਵੀ ਨਹੀਂ ਹੈ। ਬਿਲਕੁਲ ਜੀ, ਤਿਆਰ ਨਹੀਂ ਹੈ। ਬਿਲਕੁਲ ਜੀ, ਬਿਲਕੁਲ ਬਿਲਕੁਲ।
ਪਰ ਚਾਹੀਦਾ ਹੈਗਾ ਜਿਹੜੇ ਵੀ ਢਾਡੀ ਸਾਡੇ ਵੀਰ ਇਸ ਖੇਤਰ ਵਿੱਚ ਸੇਵਾ ਕਰ ਰਹੇ ਨੇ ਤੇ ਉਹਨਾਂ ਦਾ ਸਹਿਯੋਗ ਜੋ ਵੀ ਸੰਗਤਾਂ ਜਿੰਨਾ ਵੀ ਕਰ ਸਕਦੀਆਂ ਵੱਧ ਤੋਂ ਵੱਧ ਸਹਿਯੋਗ ਦਈਏ।
ਹੂੰ
ਨਹੀਂ ਤੇ ਸਾਨੂੰ ਪਤਾ ਹੈ ਜੋ ਹਾਲਾਤ ਬਣੇ ਨੇ ਪੰਜਾਬ ਅੰਦਰ, ਤੇ ਨਗਰ ਕੀਰਤਨਾਂ ਦੇ ਵਿੱਚ ਵੀ ਬਜ਼ੁਰਗ ਪੰਜ ਪਿਆਰਿਆਂ ਦੀ ਸੇਵਾ ਨਿਭਾਉਂਦੇ ਵੇਖੇ ਜਾਂਦੇ ਨੇ, ਨੌਜਵਾਨੀ ਪੰਜਾਬ ਦੇ ਵਿੱਚੋਂ ਖਤਮ ਹੁੰਦੀ ਜਾ ਰਹੀ ਆ ਤੇ ਢਾਡੀ ਵਿਰਸਾ ਅਲੋਪ ਹੁੰਦਾ ਜਾ ਰਿਹਾ ਏ।
ਹੂੰ ਜੀ, ਬਿਲਕੁਲ
ਜੇਕਰ ਅਸੀਂ ਇਸ ਵਿਰਸੇ ਨੂੰ ਸਾਂਭਣਾ ਚਾਹੁੰਦੇ ਹਾਂ ਤਾਂ ਵੱਧ ਤੋਂ ਵੱਧ ਬਣਦਾ ਸਤਿਕਾਰ ਜ਼ਰੂਰ ਦੇਣਾ ਚਾਹੀਦਾ ਜਥਿਆਂ ਨੂੰ।
ਜੀ। ਆਪਣੇ ਖੇਤਰ ਦੇ ਵਿੱਚ ਕੋਈ ਇਲਾਕੇ ਦੇ ਵਿੱਚ ਹੋ ਰਿਹਾ ਕਿ ਬੱਚਿਆਂ ਨੂੰ ਸਿਖਾਇਆ ਜਾਂਦਾ ਹੋਵੇ ਜਾਂ ਕੋਈ ਐਵੇਂ ਦੀ ਐਕਟੀਵਿਟੀ?
ਨਹੀਂ ਵੀਰ ਜੀ, ਮੇਰੇ ਹਿਸਾਬ ਨਾਲ ਤਾਂ ਨਹੀਂ ਕੋਈ ਉਪਰਾਲਾ ਕਰ ਰਿਹਾ।
ਅੱਛਾ, ਕੋਈ ਨਹੀਂ ਹੋ ਰਿਹਾ।
ਹਾਂਜੀ, ਨਹੀਂ ਹੈ ਨਹੀਂ ਕੋਈ ਇੱਦਾਂ ਦੀ ਅਕੈਡਮੀ ਵਗੈਰਾ ਜਾਂ ਕੋਈ ਪ੍ਰਬੰਧਕ ਕਮੇਟੀਆਂ ਨਹੀਂ, ਇਸ ਪਾਸੇ ਜ਼ਿਆਦਾਤਰ ਨਹੀਂ ਧਿਆਨ ਹੈਗਾ।
ਓਕੇ।
ਵੈਸੇ ਚਾਹੀਦਾ ਤਾਂ ਇਹ ਆ ਕਿਉਂਕਿ ਸਾਡਾ ਵਿਰਸਾ ਬਹੁਤ ਅਮੀਰ ਆ, ਪਰ ਇਸ ਪਾਸੇ ਨੂੰ ਧਿਆਨ ਨਹੀਂ।
ਪੁਰਾਤਨ ਸਮੇਂ ਦੇ ਵਿੱਚ ਜਿਵੇਂ ਢਾਡੀ ਸਿੰਘਾਂ ਦੀਆਂ ਬੜੀਆਂ ਕੈਸਟਾਂ ਮਸ਼ਹੂਰ ਹੁੰਦੀਆਂ ਸੀ, ਬੜੀਆਂ ਆਈਆਂ ਸੀ, ਇਸ ਤਰ੍ਹਾਂ ਦੇ ਤੁਹਾਡੇ ਵੀ ਕੋਈ ਰਿਕਾਰਡ ਜਿਹੜੇ ਹੋਏ ਨੇ ਜਾਂ ਸੀਡੀਜ਼ ਵਗੈਰਾ ਤੁਹਾਡੇ ਵੀ ਕੋਈ ਬਣੇ ਹੋਏ ਨੇ?
ਜਿਸ ਸਮੇਂ ਕੈਸਟਾਂ ਦਾ ਦੌਰ ਸੀ ਉਦੋਂ ਕੈਸਟਾਂ ਵੀ ਆਈਆਂ, ਸੀਡੀਆਂ ਦਾ ਦੌਰ ਚੱਲਿਆ, ਸੀਡੀਆਂ ਵੀ ਆਈਆਂ।
ਜੀ।
ਹੁਣ ਹਾਂਜੀ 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 ਲਗਾਤਾਰ ਚੱਲ ਰਹੇ।
ਅੱਛਾ, ਉਦੋਂ ਤੋਂ ਜਾਣੀ ਕਿ ਚੱਲਦਾ ਚੱਲਦਾ ਆ ਰਿਹਾ
ਹੁਣ YouTube ਦਾ ਦੌਰ ਆ ਗਿਆ ਹੈ, ਹੁਣ YouTube 'ਤੇ ਪ੍ਰੋਪਰ ਕੰਮ ਕਰ ਰਹੇ ਹਾਂ।
ਜੀ। ਅੱਛਾ, ਠੀਕ ਹੈ।
ਹਾਂਜੀ
ਜ਼ਿਆਦਾਤਰ YouTube ਤੇ ਐਕਟੀਵਿਟੀ ਤੁਸੀਂ।
ਹਾਂਜੀ ਹਾਂਜੀ।
ਠੀਕ ਹੈ। ਤੇ ਤੁਸੀਂ ਸਾਡੇ ਦਰਸ਼ਕਾਂ ਨੂੰ ਕੁਝ ਕਹਿਣਾ ਚਾਹੁੰਦੇ ਹੋ ਢਾਡੀ ਸਿੰਘਾਂ ਵੱਲੋਂ ਜਾਂ ਗ੍ਰੰਥੀ ਸਿੰਘ ਜਿਹਨੇ ਕੁਐਸਚਨ ਜਿਵੇਂ ਆਪਾਂ ਗੱਲ ਕਰਕੇ ਹਟੇ ਹਾਂ, ਕਿਉਂਕਿ ਇਹ ਜਿਹੜੀ ਢਾਡੀ ਕਲਾ ਹੈ, ਢਾਡੀ ਵਿਰਸਾ ਸਾਡੇ ਹੱਥੋਂ ਖੁੱਸਦਾ ਜਾ ਰਿਹਾ, ਕੋਈ ਇਹਦੇ ਸੰਬੰਧੀ ਕੋਈ ਅਪੀਲ ਕਰਨੀ ਹੋ, ਤੁਹਾਡਾ ਕੋਈ ਸੁਨੇਹਾ ਹੋਵੇ ਜ਼ਰੂਰ ਦਿਓ ਜੀ।
ਅਸੀਂ ਇਹੋ ਸੁਨੇਹਾ ਦੇਣਾ ਚਾਹਾਂਗੇ ਵਿਦੇਸ਼ਾਂ ਵਿੱਚ ਬੈਠੇ ਵੀਰਾਂ ਨੂੰ, ਜਿੰਨੇ ਵੀ ਪ੍ਰਬੰਧਕ ਨੇ, ਕਿ ਅਸੀਂ ਪੁਰਾਣੇ ਜਿਹੜੇ ਜਥੇ ਨੇ ਉਹਨਾਂ ਨੂੰ ਵਾਰ-ਵਾਰ ਬੁਲਾ ਰਹੇ ਹਾਂ। ਜਿਹੜੇ ਨਵੇਂ ਜਥੇ ਇਸ ਖੇਤਰ ਵਿੱਚ ਆ ਰਹੇ ਨੇ, ਜੇ ਕੋਈ ਨੌਜਵਾਨ ਜਾਂ ਬੀਬੀਆਂ ਜਾਂ ਨੌਜਵਾਨ ਵੀਰ ਢਾਡੀ ਲਾਈਨ ਦੇ ਵਿੱਚ ਆ ਰਹੇ ਨੇ, ਉਹਨਾਂ ਨੂੰ ਵੀ ਮੌਕਾ ਦਿਓ, ਇਹੋ ਬੇਨਤੀ ਕਰਾਂਗੇ ਤਾਂ ਜੋ ਉਹਨਾਂ ਦਾ ਵੀ ਹੌਸਲਾ ਵਧੇ, ਅੱਗੇ ਹੋਰ ਸਾਡੇ ਨੌਜਵਾਨਾਂ ਨੂੰ ਇਸ ਲਾਈਨ ਦੇ ਵਿੱਚ ਜੋੜ ਸਕਣ। ਇਹ ਸਾਡੇ ਵੱਲੋਂ ਅਪੀਲ ਹੋਵੇਗੀ ਜਿਹੜੇ ਵਿਦੇਸ਼ਾਂ ਵਿੱਚ ਸੰਗਤਾਂ ਬੈਠੀਆਂ ਨੇ, ਪ੍ਰਬੰਧਕ ਵੀਰ ਨੇ, ਕਿ ਜ਼ਰੂਰ ਸਾਡੇ ਸੁਨੇਹੇ ਤੇ ਗੌਰ ਕਰਿਓ, ਕਿਉਂਕਿ ਜਿਹੜੇ ਵੀ ਪੁਰਾਤਨ ਸਾਡੇ ਪੁਰਾਣੇ ਜਥੇ ਨੇ ਉਹ ਜਾ ਰਹੇ ਨੇ, ਨਵਿਆਂ ਨੂੰ ਮੌਕਾ ਨਹੀਂ ਦਿੱਤਾ ਜਾ ਰਿਹਾ।
ਮੌਕਾ ਨਹੀਂ ਮਿਲਦਾ ਜੀ, ਬਿਲਕੁਲ ਨਹੀਂ ਮਿਲਦਾ।
ਇਸ ਕਰਕੇ ਜਿਹੜੇ ਨਵੇਂ ਨੌਜਵਾਨ ਜਾਂ ਵੀਰ ਨੇ, ਵੀਰਾਂ ਦੇ ਜਥੇ ਨੇ, ਉਹਨਾਂ ਨੂੰ ਵੀ ਮੌਕਾ ਦਿਓ ਜੋ।
ਭੈਣ ਜੀ, ਸਾਡੇ ਦਰਸ਼ਕਾਂ ਨੂੰ ਲਾਸਟ ਦੇ ਵਿੱਚ ਇੱਕ ਬੇਨਤੀ ਹੈ ਵੀ ਚਾਰ ਕੁ ਲਾਈਨਾਂ ਜਿਹੜੀਆਂ ਤੁਸੀਂ ਕੰਗਣਾ ਦੇ ਉੱਤੇ ਗਾਣਾ ਗਾਇਆ ਸੀ, ਉਹ ਚਾਰ ਕੁ ਲਾਈਨਾਂ ਜ਼ਰੂਰ ਸੁਣਾ ਦਿਓ।
ਠੀਕ ਹੈ ਜੀ।
ਬੇਅਕਲੀ ਕੰਗਣਾ ਏ ਭੂਸਰੀ ਛਿੱਤਰ ਭਾਲਦੀ ਫਿਰਦੀ, ਬੇਅਕਲੀ ਕੰਗਣਾ ਏ ਭੂਸਰੀ ਛਿੱਤਰ ਭਾਲਦੀ ਫਿਰਦੀ।
ਤੂੰ ਕੰਗਣਾ ਸੋਚ ਲੈਣੀ ਜੇ ਤੂੰ ਇੰਦਰਾ ਬਣਨਾ ਚਾਹੁੰਦੀ, ਸਤਵੰਤ ਬੇਅੰਤ ਸਿੰਘ ਦੀ ਜੋੜੀ ਆਊ ਜਕਾਰੇ ਲਾਉਂਦੀ। ਸਤਵੰਤ ਬੇਅੰਤ ਸਿੰਘ ਦੀ ਜੋੜੀ ਆਊ ਜਕਾਰੇ ਲਾਉਂਦੀ। ਕੰਮ ਆਉਣਾ ਉਹਨਾਂ ਨਾ ਹਮਾਇਤ ਤੂੰ ਚੱਕੀ ਫਿਰੇ ਜਿਸ ਧਿਰ ਦੀ। ਬੇਅਕਲੀ ਕੰਗਣਾ ਏ ਭੂਸਰੀ ਛਿੱਤਰ ਭਾਲਦੀ ਫਿਰਦੀ। ਬੇਅਕਲੀ ਕੰਗਣਾ ਏ ਭੂਸਰੀ ਛਿੱਤਰ ਭਾਲਦੀ ਫਿਰਦੀ।
ਵਾਹ ਜੀ ਵਾਹ, ਬਹੁਤ ਬਹੁਤ ਧੰਨਵਾਦ ਭੈਣ ਜੀ। ਮਿਹਰਬਾਨੀ ਜੀ।
ਧੰਨਵਾਦ ਵੀਰ ਜੀ ਤੁਹਾਡਾ ਵੀ।
ਠੀਕ ਹੈ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।